ਪੜ੍ਹਾਈ ਬਹੁਤ ਵਧੀਆ ਚੱਲ ਰਹੀ ਹੈ ਇੱਥੇ।
ਜੀ ਸਰ, ਜੀ ਸਰ।
ਸਾਡੇ Dehla ਸੀਹਾਂ ਤੋਂ ਵੀ ਬੱਚੇ ਇੱਥੇ ਪੜ੍ਹਨ ਆਉਂਦੇ ਨੇ।
ਜੀ ਸਰ।
ਹੋਰ ਪਿੰਡਾਂ ਤੋਂ ਵੀ ਆਉਂਦੇ ਨੇ, ਕਿਉਂਕਿ ਉਰੇ ਪੜ੍ਹਾਈ ਮਤਲਬ ਨੇੜੇ ਸਕੂਲਾਂ ਨਾਲੋਂ ਵਧੀਆ ਹੈ।
ਜੀ ਸਰ।
ਸਟਾਫ ਵੀ ਬਹੁਤ ਵਧੀਆ ਹੈ। ਤੁਸੀਂ ਹੁਣ ਦੱਸੋ ਵੀਰੇ, ਕੀ ਕੁਛ ਹੈ ਮਤਲਬ ਸਕੂਲ ਦੇ ਵਿੱਚ? ਸਕੂਲ ਦੇ ਸਾਰਾ ਪ੍ਰਬੰਧ ਹੈ ਸਕੂਲ ਦੇ ਵਿੱਚ, ਬਹੁਤ ਵਧੀਆ ਸ਼ਾਨਦਾਰ। ਸਕੂਲ ਦਾ ਗਰਾਊਂਡ ਬਹੁਤ ਵਧੀਆ ਹੈ, ਲਾਇਬ੍ਰੇਰੀ ਤੇ ਕੰਪਿਊਟਰ ਬੱਚਿਆਂ ਨੂੰ ਇੱਥੇ ਪੜ੍ਹਾਇਆ ਜਾਂਦਾ ਹੈ, ਕਿਉਂਕਿ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਬਹੁਤ ਵਧੀਆ ਵਧੀਆ ਪ੍ਰਬੰਧ ਹੈ ਇੱਥੇ ਸਰਕਾਰੀ ਸਕੂਲ ਦੇ ਵਿੱਚ। ਸਾਇੰਸ ਲੈਬ, ਇੱਥੇ ਸਾਇੰਸ ਦੀ ਪੜ੍ਹਾਈ ਹੁੰਦੀ ਹੈ। ਇੱਥੇ ਸਾਇੰਸ ਦੀ ਪੜ੍ਹਾਈ ਕੀਤੀ ਜਾਂਦੀ ਹੈ, ਦੇਖੋ।
ਬਣਾ ਲੈ, ਨੈਟ ਤੇ ਛੱਡ ਦੇ ਜਵਾਕਾਂ ਨੂੰ। ਉਹ ਠੀਕ ਹੈ।
ਠੀਕ ਹੈ ਜੀ।
ਮੈਂ ਤਾਂ ਤੇਰੇ ਬਣਾ ਲੈ। ਕੀ ਹੋ ਗਿਆ ਜੀ? ਵੀਡੀਓ ਬਣਾ ਰਹੇ ਹੋ?
ਹਾਂ, ਸਕੂਲ ਦਾ।
ਨਹੀਂ, ਕਾਹਦੇ ਵਾਸਤੇ ਬਣਾ ਰਹੇ ਹੋ?
ਹੋਰ ਜੀ, ਠੀਕ ਹੋ?
ਹਾਂਜੀ, ਕਿਵੇਂ?
ਠੀਕ ਹੈ ਜੀ, ਵਧੀਆ ਜੀ।
ਆ ਜੀ ਭੁਟਾਲ ਖੁਰਦ ਸਰਕਾਰੀ ਹਾਈ ਸਕੂਲ, ਸ਼ਾਨਦਾਰ ਬਿਲਡਿੰਗ। ਇਹ 300 ਦੇ ਕਰੀਬ ਬੱਚੇ ਪੜ੍ਹ ਰਹੇ ਨੇ ਇੱਥੇ। ਸਟਾਫ ਬਹੁਤ ਵਧੀਆ ਹੈ। ਰਮੇਸ਼ ਕੁਮਾਰ ਜੀ ਇੰਚਾਰਜ ਨੇ ਸਕੂਲ ਦੇ। ਆਹ ਦੇਖੋ, ਵੱਧ ਤੋਂ ਵੱਧ ਬੱਚਿਆਂ ਨੂੰ ਇੱਥੇ ਐਡਮਿਸ਼ਨ ਕਰਵਾਓ, ਕਿਉਂਕਿ ਇੱਥੇ ਸਕੂਲ ਉੱਚ ਪੱਧਰ ਤੇ ਚੱਲ ਰਿਹਾ ਹੈ। ਆਹ ਦੇਖੋ ਬੱਚੇ, ਕਿੰਨੇ ਬੱਚੇ ਪੜ੍ਹ ਰਹੇ ਨੇ ਇੱਥੇ। ਬਹੁਤ ਵਧੀਆ ਸਟਾਫ ਹੈ। ਦੇਖੋ ਜੀ, ਸਾਰੇ ਬੱਚੇ ਆਪਦੇ ਕਮਰੇ 'ਚ ਪੜ੍ਹ ਰਹੇ ਨੇ। ਸੋ ਰਮੇਸ਼ ਕੁਮਾਰ ਜੀ ਇੰਚਾਰਜ ਨੇ ਸਕੂਲ ਦੇ, ਪੁਰਸ਼ੋਤਮ ਸਿੰਘ ਜੀ। ਸਕੂਲ ਦੀ ਬਹੁਤ ਵਧੀਆ ਸ਼ਾਨ। ਸਕੂਲ ਦੀ ਸ਼ਾਨਦਾਰ ਲਾਇਬ੍ਰੇਰੀ। ਆਹ ਲਾਇਬ੍ਰੇਰੀ ਸਕੂਲ ਦੀ, ਸਰਕਾਰੀ ਹਾਈ ਸਕੂਲ ਭੁਟਾਲ ਖੁਰਦ। ਇੱਥੇ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ। ਕੰਪਿਊਟਰ ਨੇ ਇੱਥੇ, ਕੰਪਿਊਟਰ ਤੇ ਕੰਪਿਊਟਰ, ਆਹ ਕੰਪਿਊਟਰ ਨੇ, ਬੱਚੇ ਇੱਥੇ ਪੜ੍ਹਾਏ ਜਾਂਦੇ ਨੇ। ਕੰਪਿਊਟਰ ਦੇ ਸਾਰਾ ਪ੍ਰਬੰਧ ਹੈ ਸਕੂਲ ਦੇ ਵਿੱਚ, ਬਹੁਤ ਵਧੀਆ ਸ਼ਾਨਦਾਰ। ਸਕੂਲ ਦਾ ਗਰਾਊਂਡ ਬਹੁਤ ਵਧੀਆ ਹੈ, ਲਾਇਬ੍ਰੇਰੀ ਤੇ ਕੰਪਿਊਟਰ, ਬੱਚਿਆਂ ਨੂੰ ਇੱਥੇ ਪੜ੍ਹਾਇਆ ਜਾਂਦਾ ਹੈ, ਕਿਉਂਕਿ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਬਹੁਤ ਵਧੀਆ ਵਧੀਆ ਪ੍ਰਬੰਧ ਹੈ ਇੱਥੇ ਸਰਕਾਰੀ ਸਕੂਲ ਦੇ ਵਿੱਚ। ਸਾਇੰਸ ਲੈਬ, ਇੱਥੇ ਸਾਇੰਸ ਦੀ ਪੜ੍ਹਾਈ ਹੁੰਦੀ ਹੈ। ਇੱਥੇ ਸਾਇੰਸ ਦੀ ਪੜ੍ਹਾਈ ਕੀਤੀ ਜਾਂਦੀ ਹੈ। ਦੇਖੋ, ਸਾਇੰਸ ਲੈਬ ਵੀ ਹੈ ਉਰੇ, ਕੰਪਿਊਟਰ ਵੀ ਨੇ, ਲਾਇਬ੍ਰੇਰੀ ਵੀ ਹੈ। ਬੱਚਿਓ ਕੀ ਆਹ ਦੇਖ ਸਕਦੇ ਹੋ ਜੀ, ਮੈਥ ਪਾਰਕ, ਸਰਕਾਰੀ ਹਾਈ ਸਕੂਲ ਭੁਟਾਲ ਖੁਰਦ। ਤੇ ਸ਼ਾਨਦਾਰ ਪੜ੍ਹਾਈ ਹੈ ਇੱਥੇ। ਵਾਲੀਬਾਲ ਦਾ ਮੈਥ ਪਾਰਕ। ਔਰ ਕੰਪਿਊਟਰ ਦਾ ਪ੍ਰਬੰਧ ਹੈ, ਸਾਇੰਸ ਲੈਬ, ਆਹ ਮੈਥ ਪਾਰਕ।
ਹਾਈ ਸਕੂਲ ਭੁਟਾਲ ਖੁਰਦ ਅਸੀਂ ਪਹੁੰਚੇ ਹਾਂ। ਸਰਕਾਰੀ ਹਾਈ ਸਕੂਲ ਭੁਟਾਲ ਖੁਰਦ, ਇੱਥੇ ਬਹੁਤ ਸੋਹਣੀ ਬਿਲਡਿੰਗ ਹੈ। ਇੱਥੇ ਬੱਚੇ ਵੀ 300 ਦੇ ਕਰੀਬ ਪੜ੍ਹ ਰਹੇ ਨੇ। ਬਹੁਤ ਬੱਚੇ ਇੱਥੇ ਪੜ੍ਹ ਕੇ ਸਰਕਾਰੀ ਨੌਕਰੀਆਂ ਤੇ ਲੱਗ ਚੁੱਕੇ ਨੇ। ਇੱਥੇ ਸਟਾਫ ਬਹੁਤ ਵਧੀਆ ਮਿਹਨਤੀ ਹੈ। ਇੱਥੇ ਸਾਰਾ ਪ੍ਰਬੰਧ ਹੈ। ਬੱਚਿਆਂ ਨੂੰ ਬੜਾ ਬੜਾ ਪਿਆਰ ਨਾਲ ਪੜ੍ਹਾਇਆ ਜਾਂਦਾ ਹੈ। ਟੂਰ 'ਤੇ ਵੀ ਸਾਰੇ ਉਹਨਾਂ ਨੂੰ ਲੈ ਕੇ ਜਾਂਦੇ ਨੇ ਬੱਚਿਆਂ ਨੂੰ। ਤੋਂ ਮੈਂ ਅੱਜ ਦੇਖਿਆ ਸਕੂਲ ਦੇ ਵਿੱਚ ਲਾਇਬ੍ਰੇਰੀ ਵਗੈਰਾ ਸਾਰਾ ਕੁਛ ਪ੍ਰਬੰਧ ਹੈ। ਹੋਰ ਵੀ ਸਹੂਲਤਾਂ ਬਹੁਤ ਜ਼ਿਆਦਾ ਨੇ। ਸਰਾਂ ਨਾਲ ਗੱਲ ਕਰਦੇ ਹਾਂ। ਹਾਂਜੀ ਸਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਕੂਲ 'ਚ ਅਸੀਂ ਪਹੁੰਚੇ ਅੱਜ, ਮੇਰਾ ਬੇਟਾ ਵੀ ਉਰੇ ਪੜ੍ਹਿਆ ਹੈ।
ਜੀ ਸਰ।
ਬਸ ਬਹੁਤ ਵਧੀਆ ਨੰਬਰ ਆਏ ਸੀ, ਉਦੋਂ ਦੀ ਪੜ੍ਹਾਈ ਬਹੁਤ ਵਧੀਆ ਚੱਲ ਰਹੀ ਹੈ ਇੱਥੇ।
ਜੀ ਸਰ, ਜੀ ਸਰ।
ਸਾਡੇ Dehla ਸੀਹਾਂ ਤੋਂ ਵੀ ਬੱਚੇ ਇੱਥੇ ਪੜ੍ਹਨ ਆਉਂਦੇ ਨੇ।
ਜੀ ਸਰ।
ਹੋਰ ਪਿੰਡਾਂ ਤੋਂ ਵੀ ਆਉਂਦੇ ਨੇ, ਕਿਉਂਕਿ ਉਰੇ ਪੜ੍ਹਾਈ ਮਤਲਬ ਨੇੜੇ ਸਕੂਲਾਂ ਨਾਲੋਂ ਵਧੀਆ ਹੈ।
ਜੀ ਸਰ।
ਸਟਾਫ ਵੀ ਬਹੁਤ ਵਧੀਆ ਹੈ। ਤੁਸੀਂ ਹੁਣ ਦੱਸੋ ਵੀਰੇ, ਕੀ ਕੁਛ ਹੈ ਮਤਲਬ ਸਕੂਲ ਦੇ ਵਿੱਚ?
ਹਾਂਜੀ, ਸਭ ਤੋਂ ਪਹਿਲਾਂ ਤਾਂ ਅਸੀਂ ਸਰਦਾਰ Sohan Singh Dehla ਜੀ ਦਾ, ਜੋ ਬਹੁਤ ਹੀ ਵਧੀਆ ਸਮਾਜ ਸੇਵੀ ਨੇ, ਸਮਾਜਿਕ ਖੇਤਰ ਦੇ ਵਿੱਚ ਵੱਖ-ਵੱਖ ਕੰਮਾਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਨਾ, ਲੋਕਾਂ ਦੀ ਮਦਦ ਕਰਨੀ, ਤੇ ਇਹਨਾਂ ਦਾ ਸਾਡੇ ਸਕੂਲ ਸਰਕਾਰੀ ਹਾਈ ਸਕੂਲ ਭੁਟਾਲ ਖੁਰਦ ਦੇ ਵਿੱਚ ਪਹੁੰਚਣ ਤੇ ਬਹੁਤ ਵੱਡਾ ਨਿੱਘਾ ਸਵਾਗਤ ਕਰਦੇ ਹਾਂ ਜੀ। ਤੇ ਇਹ ਅੱਜ ਸਾਡੀ ਸੰਸਥਾ ਦੇ ਵਿੱਚ ਆਏ ਨੇ ਤੇ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਜਿਹੜੀ ਸਾਡੀ ਸੰਸਥਾ ਭੁਟਾਲ ਖੁਰਦ ਹੈ, ਇਹ ਇਲਾਕੇ ਦੀ ਸਿਰਮੌਰ ਸੰਸਥਾ ਹੈ। ਇਹ ਸਕੂਲ ਦਾ ਸ਼ੁਰੂ ਤੋਂ ਹੀ ਨਾਮ ਰਿਹਾ ਹੈ, ਕਿਉਂਕਿ ਇੱਥੇ ਜਿਹੜੇ ਬੱਚੇ ਨੇ ਪੜ੍ਹ ਲਿਖ ਕੇ ਬਹੁਤ ਉੱਚੇ ਮੁਕਾਮਾਂ ਤੇ ਪਹੁੰਚੇ ਨੇ। ਸਾਡੀਆਂ ਸੁਰੱਖਿਆ ਫੋਰਸਾਂ ਦੇ ਵਿੱਚ, ਫੋਰਨ ਕੰਟਰੀ ਦੇ ਵਿੱਚ ਤੇ ਨਾਲ ਨਾਲ ਕੋਈ ਅਧਿਆਪਕ, ਵੱਖ-ਵੱਖ ਖੇਤਰਾਂ ਦੇ ਵਿੱਚ ਇੱਥੋਂ ਸੈਂਕੜੇ ਬੱਚੇ ਆਪਣੀਆਂ ਆਪਣੀਆਂ
ਬਾਕੀ ਜੀ ਮੈਰੀਟੋਰੀਅਸ ਸਕੂਲ ਦੇ ਵਿੱਚ ਵੀ ਗਏ ਨੇ ਬੱਚੇ ਇੱਥੋਂ?
ਹਾਂਜੀ, ਹਰ ਸਾਲ ਇਹ ਸਾਡੇ ਸਕੂਲ ਦਾ ਬੜੀ ਮਾਣ ਵਾਲੀ ਗੱਲ ਹੈ ਵੀ ਇੱਥੋਂ 20-25 ਬੱਚੇ ਹਰ ਸਾਲ 10ਵੀਂ ਦੇ ਵਿੱਚੋਂ ਮੈਰੀਟੋਰੀਅਸ ਦੀ ਪ੍ਰੀਖਿਆ ਪਾਸ ਕਰਕੇ ਵੱਖ-ਵੱਖ ਪੰਜਾਬ ਦੇ ਮੈਰੀਟੋਰੀਅਸ ਸਕੂਲਾਂ ਵਿੱਚ ਦਾਖਲਾ ਲੈਂਦੇ ਨੇ ਤੇ ਉੱਥੋਂ ਅੱਛੀ ਐਜੂਕੇਸ਼ਨ ਪ੍ਰਾਪਤ ਕਰਕੇ ਸਮਾਜ ਦੇ ਵੱਖ-ਵੱਖ ਕੰਮਾਂ ਲਈ, ਅਹੁਦਿਆਂ ਲਈ ਨਿਯੁਕਤ ਹੋਏ ਨੇ। ਤੇ ਅਸੀਂ ਅੱਗੇ ਵੀ ਪੂਰਾ ਸਟਾਫ ਬੜਾ ਹੋਣਹਾਰ ਸਟਾਫ ਹੈ ਜੀ। ਸਾਡੇ ਸਕੂਲ ਦੇ ਜਿਹੜੇ ਇੰਚਾਰਜ ਨੇ ਸ਼੍ਰੀ ਰਮੇਸ਼ ਕੁਮਾਰ ਜੀ, ਬੜੇ ਹੀ ਮਿਹਨਤੀ ਨੇ।
ਅੱਜ ਆਏ ਨਹੀਂ?
ਅੱਜ ਉਹਨਾਂ ਦਾ ਸੈਮੀਨਾਰ ਹੈ ਜੀ, ਛੁੱਟੀ ਤੇ ਨੇ। ਤੇ ਬਾਕੀ ਸਾਰਾ ਸਟਾਫ ਹੀ ਬੜਾ ਮਿਹਨਤੀ ਹੈ ਜੀ, ਬੱਚੇ ਵੀ ਬੜੇ ਮਿਹਨਤੀ ਨੇ। ਹਾਂਜੀ ਸਰ।
ਠੀਕ ਹੈ ਸਰ ਜੀ।
ਬੱਚਿਆਂ ਦੀ ਆਉਂਦੀ ਹੈ ਉਰੇ?
ਹਾਂਜੀ, ਜਿਹੜੀ ਪਰਸੈਂਟੇਜ ਹੈ ਜੀ, ਦੇਖੋ ਜਿਹੜੇ ਮੈਰੀਟੋਰੀਅਸ ਦੇ ਵਿੱਚ ਸਾਡੇ ਬੱਚੇ ਦਾਖਲਾ ਲੈਂਦੇ ਨੇ, ਘੱਟੋ ਘੱਟ ਉਹਨਾਂ ਦਾ 80, 85 ਤੋਂ ਲੈ ਕੇ 95% ਤੱਕ ਨੰਬਰ ਆਉਂਦੇ ਨੇ ਜੀ। ਤੇ ਸਾਰੇ ਹੀ ਜਿਹੜੇ ਬੱਚੇ ਨੇ ਬਹੁਤ ਮਿਹਨਤੀ ਨੇ। ਤੇ ਬਾਕੀ ਸਕੂਲ ਦੇ ਵਿੱਚ ਹਰ ਤਰ੍ਹਾਂ ਦੀ ਸਹੂਲਤ ਹੈ ਜੀ। ਇੱਥੇ ਲਿਸਨਿੰਗ ਲੈਬ, ਵੱਖ-ਵੱਖ ਹਰ ਇੱਕ ਕਮਰੇ ਦੇ ਵਿੱਚ ਸਮਾਰਟ ਰੂਮਜ਼ ਨੇ, ਪ੍ਰੋਜੈਕਟਰ ਲੱਗੇ ਨੇ, LEDs ਨੇ ਤੇ ਨਾਲ ਵਾਟਰ ਸਿਸਟਮ ਬਹੁਤ ਵਧੀਆ ਜੀ।
ਹੈੱਡਫੋਨ ਆ ਜੀ ਉਹ ਵੀ।
ਹਰ ਇੱਕ, ਹਾਂਜੀ ਹਾਂਜੀ, ਲਿਸਨਿੰਗ ਲੈਬ ਵੀ ਹੈਗੀ ਜੀ ਸਾਡੇ, ਸਾਇੰਸ ਲੈਬ ਬਹੁਤ ਡਿਵੈਲਪਡ ਹੈ ਜੀ। ਹਰ ਇੱਕ ਸਹੂਲਤ ਜੀ, ਪ੍ਰਾਈਵੇਟ ਸਕੂਲਾਂ ਨਾਲੋਂ ਵੀ ਵੱਧ ਸਹੂਲਤਾਂ ਇਸ ਸਕੂਲ ਦੇ ਵਿੱਚ ਅਵੇਲੇਬਲ ਨੇ।
ਗਰਾਊਂਡ ਜੀ ਵਗੈਰਾ।
ਸਾਡੇ ਗਰਾਊਂਡ ਹੈ ਜੀ, ਵਾਲੀਬਾਲ ਦਾ ਟੀਮ ਹੈ ਜਿਹੜੀ, ਇਹ ਵੀ ਸਾਡੀ ਜ਼ਿਲ੍ਹਾ ਪੱਧਰ ਤੇ ਮਤਲਬ ਵੀ ਜੇਤੂ ਰਹੀ ਹੈ ਜੀ। ਹੋਰ ਵੀ ਵੱਖ-ਵੱਖ ਗੇਮਾਂ ਦੇ ਵਿੱਚ ਬੱਚਿਆਂ ਨੂੰ ਮਤਲਬ ਸਰਬਪੱਖੀ ਵਿਕਾਸ ਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਟੇਬਲ ਟੈਨਿਸ।
ਟੂਰਾਂ 'ਤੇ ਜੀ ਇਵੇਂ।
ਹਾਂ, ਤੇ ਹਰ ਸਾਲ ਸਾਡੇ ਸਕੂਲ ਦਾ ਇੱਕ ਟੂਰ ਵੀ ਜਾਂਦਾ, ਐਜੂਕੇਸ਼ਨਲ ਟੂਰ ਹੈ ਜਿਹੜਾ ਵੱਖ-ਵੱਖ ਸੰਸਥਾਵਾਂ ਦੇ ਵਿੱਚ, ਜਿਵੇਂ ਪੁਸ਼ਪਾ ਗੁਜਰਾਲ ਸਾਇੰਸ ਸਿਟੀ ਹਰ ਸਾਲ ਸਾਡਾ ਟੂਰ ਜਾਂਦਾ ਜੀ। ਤੇ ਬਾਕੀ ਜਿਹੜੀਆਂ ਇਲਾਕੇ ਦੀਆਂ ਸਿਰਮੌਰ ਸੰਸਥਾਵਾਂ ਨੇ, ਯੂਨੀਵਰਸਿਟੀਜ਼ ਨੇ, ਕਾਲਜਿਸ ਨੇ, ਜਾਂ ਵੱਖ-ਵੱਖ ਇੱਥੇ ਸਾਡੇ ਖੇਤਰ ਦੇ ਵਿੱਚ ਬਰਬੀਓ ਕੰਪਨੀ ਹੈ, ਉਹਨਾਂ ਦੇ ਵਿੱਚ ਵੀ ਸਾਡੇ ਬੱਚੇ ਨੇ ਜਿਹੜੇ ਟਾਈਮ ਟੂ ਟਾਈਮ ਉੱਥੇ ਜਾ ਕੇ ਵਿਜ਼ਿਟ ਕਰਦੇ ਨੇ, ਸਿੱਖਦੇ ਨੇ। ਪ੍ਰੈਕਟੀਕਲ ਜਿਹੜੀ ਸਾਡੀ ਐਜੂਕੇਸ਼ਨ ਹੈ ਜੀ, ਇਹ ਅਸੀਂ ਦੇਣ ਦੀ ਕੋਸ਼ਿਸ਼ ਕਰਦੇ ਹਾਂ ਪੂਰੀ।
ਉੱਥੇ ਜੀ ਬੱਚੇ ਜਿਵੇਂ SC ਪੜ੍ਹਦੇ ਨੇ ਸਰਕਾਰੀ ਸਕੂਲਾਂ ਦੇ ਵਿੱਚ, ਇੱਥੇ ਮਤਲਬ ਜ਼ਿਮੀਂਦਾਰਾਂ ਦੇ ਬੱਚੇ ਵੀ ਨੇ।
ਹਾਂਜੀ। ਹਾਂਜੀ ਹਾਂਜੀ, ਇਹ ਇੱਕ ਬੜੀ ਮਾਣ ਵਾਲੀ ਗੱਲ ਹੈ ਜੀ। ਜਿਵੇਂ ਬਹੁਤ ਸਾਰੇ ਸਕੂਲਾਂ ਦੇ ਵਿੱਚ ਮੋਸਟਲੀ ਜਿਹੜੇ ਬੱਚੇ ਨੇ ਜੀ, ਉਹ ਮਾਰਜਨਲ ਸੁਸਾਇਟੀ ਤੋਂ ਹੁੰਦੇ ਨੇ ਜੀ, ਪਰ ਇੱਥੇ ਜਿਹੜੇ ਸਾਡੇ ਕੋਲ ਬੱਚੇ ਨੇ ਲਗਭਗ 40% ਬੱਚੇ ਜੀ ਜਨਰਲ ਕੈਟਾਗਰੀ ਦੇ ਇੱਥੇ ਪੜ੍ਹ ਰਹੇ ਨੇ ਜੀ।
ਪੜ੍ਹਾਈ ਵਧੀਆ ਫਰਕ ਹੈ ਜੀ ਫਿਰ ਇੱਥੇ।
ਹਾਂਜੀ ਹਾਂਜੀ, ਬਹੁਤ ਸਾਰੇ ਬੱਚੇ ਇੱਥੇ ਜਨਰਲ ਕੈਟਾਗਰੀ ਦੇ ਨੇ ਜੀ।
ਹੁਣ ਦੇਖੋ ਜੀ, ਪੜ੍ਹਾਈ ਵਧੀਆ ਇੱਥੇ ਸਕੂਲ ਦੇ ਵਿੱਚ, ਇਸ ਕਰਕੇ ਮਤਲਬ ਜਨਰਲ ਬੱਚੇ ਵੀ ਇੱਥੇ ਪੜ੍ਹ ਰਹੇ ਨੇ।
ਤੇ ਹਾਂਜੀ ਹਾਂਜੀ ਹਾਂਜੀ
ਜੇ ਆਪਾਂ ਦੇਖਦੇ ਹਾਂ ਸਕੂਲਾਂ ਦੇ ਵਿੱਚ ਸਾਡੇ Dehla Sihan ਵੀ ਮਤਲਬ SC ਬੱਚੇ ਨੇ, ਕੋਈ ਜਨਰਲ ਨਹੀਂ।
ਹਾਂਜੀ ਹਾਂਜੀ, ਇਹ ਬੜੀ ਮਾਣ ਵਾਲੀ ਗੱਲ ਹੈ ਕਿਉਂਕਿ ਪੜ੍ਹਾਈ ਹੋਣ ਦੇ ਕਾਰਨ ਇੱਥੇ ਤੇ ਪ੍ਰੋਪਰ।
ਹਾਂਜੀ, ਹਾਂਜੀ, ਸਰਕਾਰੀ ਸਕੂਲ ਦੇ ਵਿੱਚ ਪੜ੍ਹਾਈ ਤਾਂ ਬਹੁਤ ਜ਼ਿਆਦਾ ਹੈ, ਮਤਲਬ ਪੜ੍ਹਾਈ ਦੇ ਕਿਉਂ ਜਾਂਦੇ ਨੇ ਬੱਚੇ ਬਿਲਡਿੰਗਾਂ ਦੇਖ ਕੇ।
ਹਾਂਜੀ, ਇੱਕ ਦੌਰ ਸੀਗਾ ਜੀ, ਇੱਕ ਉਦੋਂ ਦੌਰ ਸੀ। ਦੇਖੋ ਜੀ, ਇੱਕ ਅੱਜ ਕੱਲ੍ਹ ਆਪਾਂ ਕਹਿ ਸਕਦੇ ਵੀ ਲੋਕਾਂ ਦਾ ਸਟੇਟਸ ਸਿੰਬਲ ਬਣ ਗਿਆ, ਲੋਕ ਹਰ ਚੀਜ਼ ਨੂੰ ਆਪਣੇ ਰੁਤਬੇ ਨਾਲ ਜੋੜਨ ਲੱਗ ਗਏ। ਪਰ ਸਰਕਾਰੀ ਸਕੂਲਾਂ ਦੇ ਵਿੱਚ ਪਹਿਲਾਂ ਵਾਲੀ ਇੱਕ ਜਿਹੜੀ ਲੋਕਾਂ ਦੀ ਮਾਨਸਿਕਤਾ ਬਣੀ ਹੋਈ ਸੀ, ਟੀਚਰ ਨਹੀਂ ਹੈਗੇ। ਅੱਜ ਕੱਲ੍ਹ ਤੁਸੀਂ ਜਿਹੜੇ ਲੋਕਾਂ ਨੂੰ ਕਈ ਵਾਰੀ ਜਿਹੜੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਨੇ, ਸਕੂਲਾਂ ਦੇ ਵਿੱਚ ਆਉਂਦੇ ਨਹੀਂ, ਵਿਜ਼ਿਟ ਨਹੀਂ ਕਰਦੇ, ਉਹਨਾਂ ਨੂੰ ਚੀਜ਼ਾਂ ਦਾ ਪਤਾ ਹੀ ਨਹੀਂ ਹੈਗਾ। ਗੌਰਮੈਂਟ ਨੇ ਬਹੁਤ ਹੀ ਜ਼ਿਆਦਾ ਵੱਡਾ ਉਪਰਾਲਾ ਕੀਤਾ, ਹਰ ਇੱਕ ਸਹੂਲਤ ਜਿਹੜੀ ਸਰਕਾਰੀ ਸਕੂਲਾਂ ਦੇ ਵਿੱਚ ਪ੍ਰੋਵਾਈਡ ਕਰਵਾਈ ਹੋਈ ਹੈ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ। ਫ੍ਰੀ ਕਿਤਾਬਾਂ ਮਿਲਦੀਆਂ ਨੇ, ਵਰਦੀਆਂ ਮਿਲਦੀਆਂ ਨੇ, ਖਾਣਾ ਬਹੁਤ ਸਟੈਂਡਰਡ ਦਾ ਮਿਲਦਾ ਇਸ ਸਕੂਲ ਦੇ ਵਿੱਚ, ਹਰ ਇੱਕ ਤਰ੍ਹਾਂ ਦੀ ਸਹੂਲਤ ਹੈ ਜੀ। ਤੇ ਇਸ ਕਰਕੇ ਮੈਂ ਤਾਂ ਇਹੀ ਕਹੂੰਗਾ ਪੇਰੈਂਟਸ ਨੂੰ ਵੀ ਪ੍ਰਾਈਵੇਟ ਸਕੂਲਾਂ 'ਚ ਜਾਣ ਦੀ ਬਜਾਏ ਤੁਸੀਂ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਪੜ੍ਹਾਓ।
ਹੁਣ ਜੀ ਮੇਰਾ ਬੇਟਾ ਇੱਥੇ ਪੜ੍ਹਿਆ, ਮੈਟ੍ਰਿਕ ਪਾਸ ਕੀਤੀ ਹੈ ਉੱਥੇ ਇਸ ਸਕੂਲ ਦੇ ਵਿੱਚ।
ਜੀ ਜੀ ਜੀ। ਹਾਂਜੀ ਹਾਂਜੀ।
ਹਾਂਜੀ, ਉਹ ਸਰਕਾਰੀ ਸਕੂਲ 'ਚ ਪੜ੍ਹਿਆ ਪਹਿਲੀ ਤੋਂ ਲੈ ਕੇ, ਡਿਗਰੀਆਂ ਕਰ ਚੁੱਕਿਆ ਜੀ, ਬਾਹਰ ਕੈਨੇਡਾ 'ਚ ਜਾ ਰਿਹਾ ਹੁਣ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਪਹਿਲਾਂ ਅਸੀਂ ਸਾਰੇ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਜੀ।
ਪਰ
ਅੱਜ ਵੀ ਜਿਹੜੇ ਸਾਡੇ ਕੋਲ ਬੱਚੇ ਪੜ੍ਹ ਕੇ ਗਏ ਨੇ ਜੀ, ਕੋਈ UK ਗਿਆ, ਕੋਈ ਆਸਟ੍ਰੇਲੀਆ ਗਿਆ, ਕੋਈ ਕੈਨੇਡਾ ਗਿਆ। ਬਹੁਤ ਸਾਰੇ ਬੱਚੇ ਪੁਲਿਸ ਦੇ ਵਿੱਚ ਟੀਚਰ ਬਣ ਚੁੱਕੇ ਨੇ ਜੀ, ਵੱਖ-ਵੱਖ ਮਹਿਕਮਿਆਂ ਦੇ ਵਿੱਚ ਆਪਣੀ ਸੇਵਾਵਾਂ ਨਿਭਾ ਰਹੇ ਨੇ ਇਸੇ ਸਕੂਲ ਤੋਂ ਪੜ੍ਹ ਕੇ ਜੀ।
ਹੁਣ ਜੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਸਾਲ ਦਾ ਲੱਖ ਰੁਪਈਆ, 50,000, ਕਿੰਨੇ ਕਿੰਨੇ ਪੈਸੇ ਭਰਦੇ ਨੇ ਦਾ ਖਰਚਾ, ਇੱਥੇ ਫਰੀ ਹੈ ਜੀ।
ਹਾਂਜੀ, ਇਹ ਇੱਕ ਜਿਹੜੀ ਸਿੱਖਿਆ ਜੀ ਅੱਜ ਕੱਲ੍ਹ ਦੀ ਇੱਕ ਵਪਾਰ ਬਣ ਚੁੱਕੀ ਹੈ ਜੀ। ਤੇ ਵਪਾਰ ਹੋਣ ਦੇ ਕਾਰਨ ਹੀ ਫਿਰ ਅੱਜ ਕੱਲ੍ਹ ਜਿਹੜਾ ਰੁਤਬਾ ਹੋ ਗਿਆ, ਲੋਕਾਂ ਦਾ ਮਾਨਸਿਕਤਾ ਹੋ ਗਈ ਵੀ ਸਾਡਾ ਬੱਚਾ ਫਲਾਣੇ ਸਕੂਲ 'ਚ ਪੜ੍ਹਦਾ ਹੈ, ਇਹ ਇੱਕ ਭਰਮ ਹੈ ਜੀ। ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਕੇ ਵੀ ਬਹੁਤ ਅੱਛੀ ਐਜੂਕੇਸ਼ਨ ਪ੍ਰਾਪਤ ਕਰ ਸਕਦੇ ਨੇ ਤੇ ਵੱਡੇ ਵੱਡੇ ਅਹੁਦੇ ਤੇ ਪਹੁੰਚ ਸਕਦੇ ਨੇ ਜੀ।
ਇਹ ਜੀ ਸਰ ਗੁਰਜੰਟ ਸਿੰਘ।
ਹਾਂਜੀ, ਧੰਨਵਾਦ ਜੀ।
ਹਾਂਜੀ, ਇਹਨਾਂ ਨੇ ਬਹੁਤ ਵਧੀਆ ਸਾਨੂੰ ਦੱਸਿਆ ਸਕੂਲ ਬਾਰੇ ਵੀ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਐਡਮਿਸ਼ਨ ਕਰਵਾਓ ਵੱਧ ਤੋਂ ਵੱਧ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਪ੍ਰਾਈਵੇਟ ਸਕੂਲਾਂ ਤੋਂ ਕਿਤੋਂ ਵੱਧ ਹੈ। ਕਿਉਂ ਇੱਥੇ ਮਤਲਬ ਬੱਚੇ ਪੜ੍ਹ ਕੇ ਸਰਕਾਰੀ ਸਕੂਲ ਦੇ ਵਿੱਚ ਮੁਲਾਜ਼ਮ ਬਹੁਤ ਜਗ੍ਹਾ ਨੌਕਰੀਆਂ ਤੇ ਲੱਗ ਚੁੱਕੇ ਨੇ। ਬਹੁਤ ਬੱਚੇ ਬਾਹਰ ਆਸਟ੍ਰੇਲੀਆ, ਅਮਰੀਕਾ, ਕੈਨੇਡਾ ਚਲੇ ਗਏ ਨੇ ਇੱਥੋਂ ਪੜ੍ਹ ਕੇ, ਕਿਉਂਕਿ ਇੱਥੇ ਪੜ੍ਹਾਈ ਬਹੁਤ ਵਧੀਆ ਹੈ, ਸ਼ਾਨਦਾਰ ਸਟਾਫ ਬਹੁਤ ਵਧੀਆ ਇੱਥੇ, ਟੀਚਰ ਸਾਹਿਬਾਨ ਬਹੁਤ ਵਧੀਆ ਅੱਛੇ ਨੇ, ਬੱਚਿਆਂ ਨੂੰ ਬੜੇ ਪਿਆਰ ਨਾਲ ਪੜ੍ਹਾਉਂਦੇ ਨੇ, ਬਾਕੀ ਮਿਹਨਤੀ ਵੀ ਨੇ ਟੀਚਰ। ਸੋ ਸਾਨੂੰ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਜੀ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਸ਼ੁਕਰੀਆ।